ਤੋਂ। ਤੇ shukracharya ਜਦੋਂ ਵਾਪਸ ਪਰਤਣ ਲੱਗਾ ਤੇ ਉਹਨਾਂ ਰਾਣੀਆਂ ਨੇ ਪੁੱਛਿਆ ਵੀ ਇਹਨਾਂ ਦਾ ਦੇਸ਼, ਇਹਨਾਂ ਦਾ ਨਾਮ ਕੀ ਹੈ, ਇਹਨਾਂ ਦਾ ਦੇਸ਼ ਕਿਹੜਾ ਹੋਵੇਗਾ, ਇਹ ਕਿੱਥੋਂ ਦੇ ਰਾਜੇ ਹੋਣਗੇ? ਉਸ ਹਵਨ ਜੱਗ ਦੇ ਵਿੱਚ ਬੈਠ ਕੇ ਉੱਚੀ ਬੋਲ ਕੇ ਨਹੀਂ ਸੀ ਉਹਨੂੰ ਪੜ੍ਹ ਰਿਹਾ, ਬੜਬੜਾਉਣ ਡਿਆ ਸੀ ਹੌਲੀ ਹੌਲੀ। ਦੂਸਰੇ ਰਿਸ਼ੀਆਂ ਮੁਨੀਆਂ ਨੇ ਵੇਖਿਆ ਵੀ ਇਹ ਕੌਣ ਹੈ, ਕਰਨ ਕੀ ਡਿਆ। ਪਤਾ ਲੱਗਿਆ ਕਿ ਇਹ shukracharya ਹੈ ਤੇ ਇਹ ਅਥਰਵ ਵੇਦ ਪੜ੍ਹਦਾ ਹੈ ਪਿਆ। ਰਿਗਵੇਦ, ਸਿਆਮਵੇਦ ਤੇ ਯਜੁਰਵੇਦ, ਇਹਨਾਂ ਤਿੰਨ ਵੇਦਾਂ ਤੋਂ ਇਲਾਵਾ ਹੋਰ ਕਿਸੇ ਵੇਦ ਦੇ, ਚੌਥੇ ਵੇਦ ਦੇ, ਅਥਰਵ ਵੇਦ ਦੇ ਮੰਤਰ ਨਹੀਂ ਪੜ੍ਹੇ ਜਾਂਦੇ। ਅਥਰਵ ਵੇਦ ਨੂੰ ਕਲਯੁਗ ਦਾ ਜਿਹੜਾ ਗ੍ਰੰਥ ਮੰਨਿਆ ਗਿਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਇਸ ਅਥਰਵ ਵੇਦ ਨੂੰ ਕਲਯੁਗ ਦਾ ਵੇਦ ਦੱਸਣ ਡਏ ਨੇ ਆਪਣੀ ਬਾਣੀ ਦੇ ਵਿੱਚ, ਆਸਾ ਦੀ ਵਾਰ ਦੇ ਵਿੱਚ। ਤੁਸੀਂ ਪਾਠ ਸੁਣਦੇ ਹੋਵੋਗੇ, ਕਲ ਮਹਿ ਵੇਦ ਅਥਰਵਣ ਹੁਆ, ਨਾਉ ਖੁਦਾਈ ਅੱਲਾਹ ਭਇਆ। ਨੀਲ ਬਸਤਰਲੇ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਇਹ ਗੁਰੂ ਨਾਨਕ ਦੇ ਅਵਤਾਰ ਧਾਰਨ ਕਰ ਲਿਆ। ਅਪਵਿੱਤਰਤਾ ਰੱਖਣ ਵਾਲਾ, ਕੋਈ ਇਸ਼ਨਾਨ ਨਹੀਂ ਸੀ ਕਰਦਾ, ਮੈਲਾ ਭੇਖ, ਗੰਦੇ ਕੱਪੜੇ, ਵੇਦਾਂ ਦੀ, ਸ਼ਾਸਤਰਾਂ ਦੀ ਨਿੰਦਿਆ ਕਰਨ ਵਾਲਾ। ਇਸ ਤਰ੍ਹਾਂ ਦਾ ਜਦੋਂ ਅਵਤਾਰ ਧਾਰਨ ਕੀਤਾ, ਉਹਦੇ ਸਿਰ ਤੇ ਕੋਈ ਕੇਸ ਨਹੀਂ, ਦਾੜ੍ਹੀ ਵੀ ਮੁੰਨੀ ਹੋਈ ਹੈ। ਗਿਆ ਸ਼ਿਵਜੀ ਦੇ ਪੇਟ ਦੇ ਵਿੱਚ 5000 ਸਾਲ ਤੱਕ shukracharya ਰਿਹਾ। 5000 ਸਾਲ ਤੱਕ ਇਹਦੀ ਸਮਾਧੀ ਲੱਗੀ ਰਹੀ ਪੇਟ ਦੇ ਵਿੱਚ ਸ਼ਿਵਜੀ ਦੇ। ਤੇ 5000 ਸਾਲ ਜਦੋਂ ਇਹ ਅੰਦਰ ਰਿਹਾ, ਸ਼ਿਵਜੀ ਦੇ ਅੰਦਰ ਰਹਿਣ ਕਰਕੇ ਇਹਨੂੰ ਉਥੋਂ ਮ੍ਰਿਤ ਸੰਜੀਵਨੀ ਪ੍ਰਾਪਤ ਹੋਈ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। 100 ਸਾਖੀ ਦੀਆਂ 13 ਸਾਖੀਆਂ ਦੀਆਂ ਵੀਡੀਓ ਆਪਾਂ ਜਿਹੜੀਆਂ ਨੇ ਉਹ ਅਪਲੋਡ ਕਰ ਚੁੱਕੇ ਹਾਂ, ਬਣਾ ਚੁੱਕੇ ਹਾਂ। ਅੱਜ 14ਵੀਂ ਸਾਖੀ ਦੀ ਆਪਾਂ ਵਿਚਾਰ ਕਰਾਂਗੇ। ਸੱਚੇ ਪਾਤਸ਼ਾਹ ਉਹਦੇ ਵਿੱਚ ਕੀ ਬਚਨ ਕਰ ਰਹੇ ਹਨ। ਬਹੁਤ ਹੀ ਇਹ ਕਮਾਲ ਦੀ ਸਾਖੀ ਹੈ। ਬਹੁਤ ਸਾਰੀਆਂ ਗੁੰਝਲਾਂ ਇਸ ਸਾਖੀ ਦੇ ਵਿੱਚੋਂ ਜਿਹੜੀਆਂ ਨੇ ਉਹ ਗੁੰਝਲਾਂ ਖੁੱਲਣਗੀਆਂ, ਬਹੁਤ ਸਾਰੇ ਸ਼ੰਕੇ ਜਿਹੜੇ ਨੇ ਉਹ ਦੂਰ ਹੋਣਗੇ। ਈਸਾ ਮਤ, ਮੁਸਲਮਾਨ ਮਤ, ਇਸਲਾਮ ਮਤ ਕਿੱਥੋਂ ਚੱਲੇ, ਕਿੱਥੋਂ ਪੈਦਾ ਹੋਏ, ਇਹ ਅੱਜ ਦੀ ਇਸ ਸਾਖੀ ਦੇ ਵਿੱਚ ਸਾਨੂੰ ਪਤਾ ਲੱਗੇਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਕ ਦਰਿਆ ਦੇ ਕਿਨਾਰੇ ਬੈਠੇ ਹੋਏ ਸਨ ਤੇ ਬਹੁਤ ਸਾਰੀ ਸੰਗਤ ਦਰਸ਼ਨ ਕਰਨ ਵਾਸਤੇ ਆਈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਚੌਰ ਬਰਦਾਰ ਸਿੱਖ ਹੋਸ਼ਨਾਕ ਸਿੰਘ, ਜਿਹਦਾ ਨਾਮ ਲਿਖਿਆ ਹੈ, ਹੋਸ਼ਨਾਕ ਸਿੰਘ ਸਤਿਗੁਰੂ ਜੀ ਦੇ ਉੱਪਰ ਚੌਰ ਕਰਦਾ ਹੈ ਪਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੀ ਕੀਤਾ, ਜਿਹੜੀ ਸੰਗਤ ਦਰਸ਼ਨ ਕਰਨ ਵਾਸਤੇ ਆਈ ਸੀ, ਬਹੁਤ ਸਾਰੇ ਸਿੰਘ, ਬਹੁਤ ਸਾਰੇ ਸਿੱਖ ਆਏ ਸਨ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੱਥਰ ਮਾਰ ਕੇ ਸਾਰੀ ਸੰਗਤ ਨੂੰ ਭਜਾ ਦਿੱਤਾ।
ਕਿਸੇ ਨੂੰ ਵੀ ਇਸ ਕੌਤਕ ਦਾ ਪਤਾ ਨਹੀਂ ਲੱਗਿਆ ਕਿ ਸਤਿਗੁਰੂ ਜੀ ਨੇ ਇਹ ਕੀ ਕੌਤਕ ਕੀਤਾ ਹੈ। ਆਪਾਂ ਜਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਸਤਿਗੁਰੂ ਬਿਲਾਸ ਪੜ੍ਹਾਂਗੇ ਨਾ ਭਾਗ ਪਹਿਲਾ, ਉਹਦੇ ਵਿੱਚ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਬਹੁਤ ਸਾਰੇ ਇਸ ਤਰ੍ਹਾਂ ਦੇ ਕੌਤਕ ਕਰਦੇ ਨੇ। ਕਦੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਰਾਤ ਨੂੰ ਜਾਗਦੇ ਨੇ, ਔਰਤਾਂ ਵਾਂਗ ਪਿੱਟਦੇ ਹਨ, ਵੈਣ ਪਾਉਂਦੇ ਨੇ ਸੱਚੇ ਪਾਤਸ਼ਾਹ ਕਿ ਫਲਾਣਾ ਰਾਜਾ ਮਰ ਗਿਆ ਹੈ, ਹੁਣ ਫਲਾਣਾ ਰਾਜਾ ਮਰ ਗਿਆ। ਅਗੰਮੀ ਬੋਲੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਰਿਆ ਕਰਦੇ ਸਨ। ਭਵਿੱਖਤ ਵਾਕ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਫੌਜ ਦੇ ਵਿੱਚ ਬਹੁਤ ਸਾਰੇ ਕੀਤੇ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਕਦੇ-ਕਦੇ ਇਸ ਤਰ੍ਹਾਂ ਦੇ ਕੌਤਕ ਕਰਿਆ ਕਰਦੇ ਸਨ, ਭਵਿੱਖਤ ਵਾਕ ਕਰਿਆ ਕਰਦੇ ਸਨ। ਜਿਨ੍ਹਾਂ ਬਚਨਾਂ ਨੂੰ, ਜਿਨ੍ਹਾਂ ਵਾਕਾਂ ਨੂੰ, ਉਹ ਕੀਮਤੀ ਵਚਨ, ਉਹ ਕੀਮਤੀ ਸ਼ਬਦ ਜਿਹੜੇ ਸਨ, ਕੀਮਤੀ ਸਾਖੀਆਂ ਭਾਈ ਗੁਰਬਖਸ਼ ਸਿੰਘ ਜੀ, ਭਾਈ ਰਾਮ ਕੰਵਰ ਜੀ ਨੇ ਉਹਨਾਂ ਸਾਖੀਆਂ ਨੂੰ ਪਰੋ ਕੇ ਹੀ ਇਹ ਸੌ ਸਾਖੀ ਜਿਹੜੀ ਇਹ ਬਣਾਈ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੱਥਰ ਮਾਰ ਕੇ ਸਾਰੀ ਸੰਗਤ ਨੂੰ ਪਿੱਛੇ ਹਟਾਇਆ, ਸੰਗਤ ਦੂਰ ਭੱਜ ਗਈ, ਸਿੱਖ ਦੂਰ ਚਲੇ ਗਏ। ਪਰ ਚੌਰ ਬਰਦਾਰ ਸਿੱਖ ਜਿਹੜਾ ਸੀ ਭਾਈ ਹੋਸ਼ਨਾਕ ਸਿੰਘ, ਉਸੇ ਤਰ੍ਹਾਂ ਸਤਿਗੁਰੂ ਜੀ ਦੇ ਉੱਪਰ ਚੌਰ ਕਰਦਾ ਰਿਹਾ। ਸਤਿਗੁਰੂ ਜੀ ਇੱਕ ਬਚਨ ਕਰਦੇ ਨੇ, ਨਾ ਸੋਇਆ ਨਾ ਜਾਗਿਆ, ਨਾ ਕਛ ਕਰੀ ਪੁਕਾਰ, ਬੂਢੇ ਨਰ ਨਾਰੀ ਜੁਵਤ ਦਾਬੇ ਅਸੁਰ ਕੁਮਾਰ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹ ਬਚਨ ਕਰਦੇ ਨੇ, ਨਾ ਸੋਇਆ ਭਾਵ ਕਿ ਦੁਨੀਆ ਵੱਲੋਂ ਉਹਦਾ ਮੋਹ ਖਤਮ ਨਹੀਂ ਹੋਇਆ, ਦੁਨੀਆ ਵੱਲੋਂ ਸੁੱਤਾ ਨਹੀਂ। ਨਾ ਜਾਗਿਆ, ਅੰਦਰ ਪਰਮੇਸ਼ਰ ਦਾ ਪਿਆਰ ਪੈਦਾ ਨਹੀਂ ਹੋਇਆ, ਪਰਮੇਸ਼ਰ ਵਾਲੇ ਪਾਸੇ ਜਾਗਿਆ ਨਹੀਂ, ਉਧਰੋਂ ਸੁੱਤਾ ਨਹੀਂ, ਇੱਧਰ ਜਾਗਿਆ ਨਹੀਂ। ਨਾ ਕਛ ਕਰੀ ਪੁਕਾਰ, ਤੇ ਸਤਿਗੁਰੂ ਦੇ ਅੱਗੇ, ਪਰਮੇਸ਼ਰ ਦੇ ਅੱਗੇ ਕਦੇ ਪੁਕਾਰ ਨਹੀਂ ਕੀਤੀ, ਕਦੇ ਕੋਈ ਅਰਦਾਸ ਨਹੀਂ ਕੀਤੀ ਕਿ ਹੇ ਸੱਚੇ ਪਾਤਸ਼ਾਹ ਕਿਰਪਾ ਕਰ ਮੈਨੂੰ ਬਖਸ਼ ਲੈ, ਮੈਂ ਗੁਨਾਹਗਾਰ ਹਾਂ। ਨਾ ਅਰਦਾਸ ਕੀਤੀ, ਨਾ ਪੁਕਾਰ ਕੀਤੀ। ਬੂਢੇ ਨਰ ਨਾਰੀ ਜੁਵਤ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਨ ਡਏ ਨੇ, ਨਰ ਤੇ ਨਾਰੀਆਂ ਦੋਵੇਂ ਹੀ ਜਿਹੜੇ ਨੇ ਕਾਮ ਦੀ ਨਦੀ ਦੇ ਵਿੱਚ ਡੁੱਬ ਜਾਣਗੇ। ਜੋ ਆਪਾਂ ਵੇਖ ਰਹੇ ਹਾਂ, ਜੋ ਇਸ ਸਮੇਂ ਦਾ ਹਾਲ, ਕਾਮ ਦੀ ਲਹਿਰ ਦੇ ਵਿੱਚ, ਕਾਮ ਦੀ ਨਦੀ ਦੇ ਵਿੱਚ ਸਾਰਾ ਸੰਸਾਰ ਉਹ ਡੁੱਬਦਾ ਜਾ ਰਿਹਾ ਹੈ। ਬੂਢੇ ਨਰ ਨਾਰੀ ਜੁਵਤ ਦਾਬੇ ਅਸੁਰ ਕੁਮਾਰ।
ਇਹ ਜਿਹੜੀ ਪੰਕਤੀ ਹੈ ਨਾ, ਦਾਬੇ ਅਸੁਰ ਕੁਮਾਰ, ਇਹਦਾ ਹੀ ਇਹਦੇ ਵਿੱਚ ਅੱਜ ਖੁਲਾਸਾ ਹੋਣਾ ਇਸ ਸਾਖੀ ਦੇ ਵਿੱਚ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹੋਸ਼ਨਾਕ ਸਿੰਘ ਨੂੰ ਦੱਸ ਰਹੇ ਨੇ ਕਿ ਜਿਹੜੇ ਲੋਕ ਪਰ ਇਸਤਰੀ ਦੇ ਨਾਲ ਗਮਨ ਕਰਨਗੇ, ਵਿਭਚਾਰ ਕਰਨਗੇ, ਉਹਨਾਂ ਨੂੰ ਦਰਗਾਹ ਦੇ ਵਿੱਚ ਤੱਤੇ ਥੰਮ ਦੇ ਨਾਲ ਬੰਨ੍ਹਿਆ ਜਾਵੇਗਾ, ਦਰਗਾਹ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੇਗੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਜਿਹੜਾ ਬਚਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਰੁਕਨਦੀਨ ਦੇ ਨਾਲ ਕੀਤਾ ਸੀ ਕਿ ਰਮਨ ਪਰਾਈਆਂ ਔਰਤਾਂ ਤਪਤ ਥੰਮ ਗਲ ਲਾਹੇ, ਜਿਹੜੇ ਪਰਾਈਆਂ ਇਸਤਰੀਆਂ ਦੇ ਨਾਲ, ਪਰਾਈਆਂ ਔਰਤਾਂ ਦੇ ਨਾਲ ਰਮਣ ਕਰਨਗੇ, ਵਿਭਚਾਰ ਕਰਨਗੇ, ਭਾਈ ਉਹਨਾਂ ਨੂੰ ਤੱਤੇ ਥੰਮ ਦੇ ਨਾਲ ਬੰਨ੍ਹਿਆ ਜਾਵੇਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹੋਸ਼ਨਾਕ ਸਿੰਘ ਨੂੰ ਬਚਨ ਕਰਨ ਡਏ ਨੇ, ਹੋਸ਼ਨਾਕ ਸਿੰਘਾ, ਇਹ ਸੰਗਤ ਨੂੰ ਪੱਥਰ ਮਾਰ ਕੇ ਜਿਹੜਾ ਦੂਰ ਹਟਾਇਆ ਹੈ ਨਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਹੁਣ ਸਿੱਖਾਂ ਦੀ ਭਾਵਨਾ ਨਹੀਂ ਰਹੀ, ਸਿੱਖਾਂ ਦੇ ਅੰਦਰ ਪ੍ਰੇਮ ਪ੍ਰਤੀਤ ਨਹੀਂ ਰਿਹਾ, ਸਿੱਖਾਂ ਦੇ ਵਿੱਚ ਵਿਖਾਵਾ ਜ਼ਿਆਦਾ ਹੈ। ਅੰਤਰੀਵ ਤੌਰ ਤੇ ਸਿੱਖ ਜਿਹੜੇ ਨੇ ਉਹ ਮਰ ਚੁੱਕੇ ਨੇ, ਦਿਖਾਵਾ ਰਹਿ ਗਿਆ ਹੈ, ਅੰਦਰੋਂ ਪ੍ਰਤੀਤ ਪ੍ਰੇਮ ਨਹੀਂ ਗਾ। ਸਮਾਂ ਆਵੇਗਾ ਸਿੱਖਾਂ ਦੇ ਘਰ ਦੇ ਵਿੱਚ ਬੇਮੁਖ ਆ ਕੇ ਜਨਮ ਲੈਣਗੇ, ਫਿਰ ਇਹ ਪਛਤਾਉਣਗੇ, ਦੁੱਖ ਭੋਗਣਗੇ, ਫਿਰ ਇਹਨਾਂ ਨੂੰ ਯਾਦ ਆਵੇਗਾ ਕਿ ਜੋ ਸਤਿਗੁਰੂ ਜੀ ਬਚਨ ਕਰਦੇ ਸਨ ਉਹ ਬਿਲਕੁਲ ਸੱਚ ਹੋਇਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਦਾਬੇ ਅਸੁਰ ਕੁਮਾਰ, ਅਸੁਰਾਂ ਦੇ ਪੁੱਤਰ ਜਿਹੜੇ ਨੇ, ਅਸੁਰਾਂ ਦੇ ਕੁਮਾਰ ਆ ਕੇ ਇਹਨਾਂ ਨੂੰ ਦੱਬ ਲੈਣਗੇ। ਹੁਣ ਇਸ ਗੱਲ ਨੂੰ ਖੋਲ੍ਹ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸਣ ਡਏ ਨੇ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਇੱਕ ਸਮਾਂ ਇਸ ਤਰ੍ਹਾਂ ਦਾ ਆਇਆ ਕਿ ਇੱਕ ਸਮੇਂ ਦੇਵਤਿਆਂ ਦਾ ਤੇ ਦੈਂਤਾਂ ਦਾ ਯੁੱਧ ਹੋਇਆ। ਦੇਵੀ ਦਾ ਯੁੱਧ ਹੋ ਰਿਹਾ ਸੀ, ਚੰਡੀ ਦੇਵੀ ਦੁਰਗਾ ਦੈਂਤਾਂ ਦੇ ਨਾਲ ਯੁੱਧ ਕਰਨ ਡਈ ਸੀ ਤੇ ਦੈਂਤਾਂ ਨੂੰ ਮਾਰਨ ਡਈ ਸੀ, ਖਪਾਉਣ ਡਈ ਸੀ। ਹੋਇਆ ਕਿ ਬਹੁਤ ਸਾਰੇ ਦੈਂਤਾਂ ਨੂੰ ਦੇਵਤਿਆਂ ਨੇ ਮਾਰ ਦਿੱਤਾ, ਚੰਡੀ ਨੇ, ਦੁਰਗਾ ਨੇ, ਦੇਵੀ ਨੇ, ਸ਼ਕਤੀ ਨੇ ਮਾਰ ਦਿੱਤਾ, ਖਪਾ ਦਿੱਤਾ। ਜਿਹੜੇ ਕੁਛ ਰਾਖਸ਼, ਕੁਛ ਦੈਂਤ ਜਿਹੜੇ ਬਚ ਗਏ ਸਨ, ਉਹ ਜਿਹੜਾ ਦੈਂਤਾਂ ਦਾ ਗੁਰੂ ਸੀ, ਜਿਹੜਾ shukracharya ਸੀ ਜਿਹਨੂੰ ਆਖਿਆ ਜਾਂਦਾ ਹੈ, ਉਹਦੀ ਸ਼ਰਨ ਦੇ ਵਿੱਚ ਗਏ ਕਿਉਂਕਿ ਉਹ ਉਹਨਾਂ ਦਾ ਗੁਰੂ ਸੀ। ਇਹ ਵੀ ਮੈਂ ਦੱਸਦਾ ਜਾਵਾਂ ਕਿ ਉਹਦਾ ਨਾਮ shukracharya ਕਿਉਂ ਸੀ। ਇਹ ਸ਼ਿਵਜੀ ਦਾ ਭਗਤ ਸੀ।
ਸ਼ਿਵਜੀ ਦੀ ਆਰਾਧਨਾ ਕਰਦਾ ਸੀ, ਸ਼ਿਵਜੀ ਦੀ ਤਪੱਸਿਆ ਕਰਦਾ ਸੀ। ਸ਼ਾਸਤਰਾਂ ਦੇ ਵਿੱਚ, ਪੁਰਾਣਾਂ ਦੇ ਵਿੱਚ ਇਹ ਕਥਾ ਆਈ ਹੈ। ਸ਼ਾਸਤਰ ਕਹਿੰਦੇ ਨੇ ਕਿ ਇਹ ਸ਼ਿਵਜੀ ਦੀ ਤਪੱਸਿਆ ਕਰਦਾ ਸੀ, ਸ਼ਿਵਜੀ ਨੇ ਇਸ ਨੂੰ ਦਰਸ਼ਨ ਦਿੱਤਾ। ਜਦੋਂ shukracharya ਨੂੰ ਸ਼ਿਵਜੀ ਦਾ ਦਰਸ਼ਨ ਹੁੰਦਾ ਹੈ ਤੇ ਇਸ ਨੇ ਬੇਨਤੀ ਕੀਤੀ, ਪ੍ਰਾਰਥਨਾ ਕੀਤੀ, ਹੇ ਮਹਾਰਾਜ, ਹੇ ਪਰਮੇਸ਼ਰ, ਮੈਨੂੰ ਆਪਣੇ ਅੰਦਰ ਹੀ ਤੁਸੀਂ ਸਮਾ ਲਓ, ਮੈਂ ਤੁਹਾਡੇ ਅੰਦਰ ਪ੍ਰਵੇਸ਼ ਕਰਨਾ ਚਾਹੁੰਦਾ, ਤੁਹਾਡੇ ਅੰਦਰ ਰਹਿਣਾ ਚਾਹੁੰਦਾ। ਸ਼ਾਸਤਰ ਮਤ ਕਹਿੰਦਾ ਹੈ ਸਣ ਦੇ ਹੀ shukracharya ਜਿਹੜਾ ਸੀ ਉਹ ਸ਼ਿਵਜੀ ਦੇ ਅੰਦਰ ਚਲਾ ਗਿਆ। ਸ਼ਿਵਜੀ ਦੇ ਪੇਟ ਦੇ ਵਿੱਚ 5000 ਸਾਲ ਤੱਕ shukracharya ਰਿਹਾ। 5000 ਸਾਲ ਤੱਕ ਇਹਦੀ ਸਮਾਧੀ ਲੱਗੀ ਰਹੀ ਪੇਟ ਦੇ ਵਿੱਚ ਸ਼ਿਵਜੀ ਦੇ। ਤੇ 5000 ਸਾਲ ਜਦੋਂ ਇਹ ਅੰਦਰ ਰਿਹਾ, ਸ਼ਿਵਜੀ ਦੇ ਅੰਦਰ ਰਹਿਣ ਕਰਕੇ ਇਹਨੂੰ ਉਥੋਂ ਮ੍ਰਿਤ ਸੰਜੀਵਨੀ ਪ੍ਰਾਪਤ ਹੋਈ। ਮੁਰਦਿਆਂ ਨੂੰ ਜਿਉਂਦਾ ਕਰਨ ਵਾਲੀ ਸ਼ਕਤੀ ਇਹਨੂੰ ਮਿਲੀ ਉੱਥੋਂ, ਸ਼ਿਵਜੀ ਦੇ ਉਦਰ ਤੋਂ, ਸ਼ਿਵਜੀ ਦੇ ਪੇਟ ਤੋਂ ਇਹ ਇਹਨੂੰ ਪ੍ਰਾਪਤ ਹੋਈ। ਤੇ ਜਦੋਂ 5000 ਸਾਲ ਬਾਅਦ ਸ਼ਿਵਜੀ ਨੇ ਇਸ ਨੂੰ ਫਿਰ ਬਾਹਰ ਕੱਢਿਆ, ਇਹ ਸ਼ਿਵਜੀ ਦੇ ਸ਼ੁਕਰ ਰਾਹੀਂ ਬਾਹਰ ਨਿਕਲਿਆ। ਜਦੋਂ ਸ਼ੁਕਰ ਰਾਹੀਂ ਬਾਹਰ ਨਿਕਲਿਆ ਤੇ ਇਹਦਾ ਨਾਮ shukracharya ਪੈ ਗਿਆ। ਪਹਿਲਾਂ ਸ਼ਾਇਦ ਇਹਦਾ ਨਾਮ, ਜੇ ਮੈਂ ਨਾ ਭੁੱਲਦਾ ਹੋਵਾਂ, ਤੇ ਭਾਰਗਵ ਸੀ, ਇਸ ਕਰਕੇ ਇਹਦਾ ਨਾਮ shukracharya ਪੈ ਗਿਆ। ਇਹ ਦੈਂਤਾਂ ਦਾ ਗੁਰੂ ਸੀ। ਦੈਂਤ ਭੱਜ ਕੇ ਜਦੋਂ ਇਹਦੀ ਸ਼ਰਨ ਦੇ ਵਿੱਚ ਗਏ ਕਿ ਦੇਵੀ ਨੇ, ਦੇਵਤਿਆਂ ਨੇ ਸਾਰੇ ਰਾਖਸ਼ਾਂ ਨੂੰ, ਸਾਡੇ ਸਾਥੀਆਂ ਨੂੰ ਮਾਰ ਦਿੱਤਾ ਹੈ, ਹੁਣ ਅਸੀਂ ਕਿੱਧਰ ਜਾਈਏ, ਕੀ ਕਰੀਏ? ਦੈਂਤ ਗੁਰੂ, ਦੈਂਤਾਂ ਦੇ ਗੁਰੂ shukracharya ਨੇ ਆਖਿਆ ਕਿ ਚਿੰਤਾ ਨਾ ਕਰੋ, ਆਪਾਂ ਤਪੱਸਿਆ ਕਰਦੇ ਹਾਂ। ਤਿਆਗ ਤੇ ਤਪੱਸਿਆ ਦੇ ਬਲ ਦੇ ਨਾਲ ਮੈਂ ਤੁਹਾਡਾ ਰਾਜ ਜਿਹੜਾ ਇਸੇ ਧਰਤੀ ਤੇ ਰਾਜ ਕਰਾਵਾਂਗਾ ਤੁਹਾਨੂੰ, ਇਹ ਮੇਰਾ ਬਚਨ ਹੈ ਤੁਹਾਡੇ ਨਾਲ, ਪਰ ਜਿਵੇਂ ਮੈਂ ਆਖਾਂਗਾ ਉਵੇਂ ਕਰਨਾ ਪਏਗਾ। ਦੈਂਤ ਜਦੋਂ ਕਮਜ਼ੋਰ ਹੋ ਗਏ ਸਨ, ਫਿਰ shukracharya ਨੇ ਕੀ ਕੀਤਾ, ਦੇਵਤਿਆਂ ਵਾਲੇ ਕਰਮ ਜਿਹੜੇ ਸਨ ਉਹ ਦੈਂਤਾਂ ਨੂੰ ਕਰਾਉਣੇ ਸ਼ੁਰੂ ਕੀਤੇ। ਇਹਨਾਂ ਨੇ ਹਵਨ ਜੱਗ ਕਰਨੇ ਸ਼ੁਰੂ ਕੀਤੇ, ਤਪੱਸਿਆ ਕਰਨੀ ਸ਼ੁਰੂ ਕੀਤੀ, ਤਿਆਗ ਕਰਨਾ ਸ਼ੁਰੂ ਕੀਤਾ, ਜਪ ਤਪ ਕਰਨਾ ਸ਼ੁਰੂ ਕੀਤਾ। ਇਸ ਤਰ੍ਹਾਂ ਜਦੋਂ ਇਹ ਹਵਨ ਜੱਗ ਕਰਨ ਲੱਗ ਪਏ, ਤਪੱਸਿਆ ਕਰਨ ਲੱਗ ਪਏ, ਧਰਮ ਕਰਮ ਕਰਨ ਲੱਗ ਪਏ, ਤੇ ਦੇਵਤੇ ਜਿਹੜੇ ਸਨ, ਦੇਵਤਿਆਂ ਦਾ ਰਾਜਾ, ਰਾਜਾ ਇੰਦਰ ਜਿਹੜਾ ਸੀ, ਉਹਦਾ ਸਿੰਘਾਸਣ ਡੋਲਣ ਲੱਗ ਪਿਆ। ਦੇਵਤਿਆਂ ਦਾ ਰਾਜਾ ਇੰਦਰ ਜਿਹੜਾ ਸੀ, ਜਦੋਂ ਉਹਨੇ ਵੇਖਿਆ ਕਿ ਦੈਂਤ ਬਹੁਤ ਜ਼ਿਆਦਾ ਧਰਮ ਕਰਮ ਕਰਨ ਕਰਕੇ ਸਾਡੇ ਨਾਲੋਂ ਜ਼ਿਆਦਾ ਬਲਵਾਨ ਹੋ ਗਏ ਨੇ, ਦੇਵਤਿਆਂ ਦਾ ਰਾਜਾ ਜਿਹੜਾ ਇੰਦਰ ਸੀ ਉਹ ਬ੍ਰਹਮੇ ਦੀ ਸ਼ਰਨ ਦੇ ਵਿੱਚ ਗਿਆ ਤੇ ਬ੍ਰਹਮਾ ਜਿਹੜਾ ਸੀ ਉਹ ਸਾਰੇ ਦੇਵਤਿਆਂ ਨੂੰ ਨਾਲ ਲੈ ਕੇ ਫਿਰ ਇਹ ਸਾਰੇ ਵਿਸ਼ਨੂੰ ਦੀ ਸ਼ਰਨ ਦੇ ਵਿੱਚ ਜਾਂਦੇ ਹਨ। ਭਗਵਾਨ ਵਿਸ਼ਨੂੰ ਦੀ ਸ਼ਰਨ ਦੇ ਵਿੱਚ ਗਏ, ਜਾ ਕੇ ਬੇਨਤੀ ਕੀਤੀ, ਪ੍ਰਾਰਥਨਾ ਕੀਤੀ।
ਇੰਦਰ ਨੇ ਪ੍ਰਾਰਥਨਾ ਕੀਤੀ, ਬੇਨਤੀ ਕੀਤੀ, ਮਹਾਰਾਜ, ਹੇ ਪਰਮੇਸ਼ਰ, ਦੈਂਤ ਜਿਹੜੇ ਨੇ ਉਹ ਹਵਨ ਜੱਗ ਕਰਨ ਕਰਕੇ, ਧਰਮ ਕਰਮ ਕਰਨ ਕਰਕੇ ਬਹੁਤ ਜ਼ਿਆਦਾ ਬਲਵਾਨ ਹੋ ਗਏ ਨੇ। ਮੇਰਾ ਸਿੰਘਾਸਣ ਡੋਲਦਾ ਹੈ ਪਿਆ, ਕਿਰਪਾ ਕਰੋ, ਅਸੀਂ ਸਾਰੇ ਦੇਵਤੇ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਭਗਵਾਨ ਨੇ ਆਖਿਆ, ਕੋਈ ਗੱਲ ਨਹੀਂ, ਨਿਸ਼ਚਿੰਤ ਹੋ ਜਾਓ, ਮੈਂ ਤੁਹਾਡੀ ਸਹਾਇਤਾ ਕਰਾਂਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹੋਸ਼ਨਾਕ ਸਿੰਘ ਨੂੰ ਦੱਸ ਰਹੇ ਨੇ ਕਿ ਉਸ ਵੇਲੇ ਫਿਰ ਭਗਵਾਨ ਨੇ ਇੱਕ ਬੋਧ ਅਵਤਾਰ ਧਾਰਿਆ, ਰੋਡਾ ਮੋਡਾ ਅਵਤਾਰ ਧਾਰਨ ਕਰ ਲਿਆ। ਅਪਵਿੱਤਰਤਾ ਰੱਖਣ ਵਾਲਾ, ਕੋਈ ਇਸ਼ਨਾਨ ਨਹੀਂ ਸੀ ਕਰਦਾ, ਮੈਲਾ ਭੇਖ, ਗੰਦੇ ਕੱਪੜੇ, ਵੇਦਾਂ ਦੀ ਸ਼ਾਸਤਰਾਂ ਦੀ ਨਿੰਦਿਆ ਕਰਨ ਵਾਲਾ। ਇਸ ਤਰ੍ਹਾਂ ਦਾ ਜਦੋਂ ਅਵਤਾਰ ਧਾਰਨ ਕੀਤਾ, ਉਹਦੇ ਸਿਰ ਤੇ ਕੋਈ ਕੇਸ ਨਹੀਂ, ਦਾੜ੍ਹੀ ਵੀ ਮੁੰਨੀ ਹੋਈ ਹੈ। ਇਸ ਤਰ੍ਹਾਂ ਦਾ ਅਵਤਾਰ ਭਗਵਾਨ ਨੇ ਬਣਾ ਲਿਆ ਤੇ ਦੈਂਤਾਂ ਦੇ ਕੋਲ ਭਗਵਾਨ ਚਲੇ ਗਏ। ਤੇ ਜਦੋਂ ਦੈਂਤਾਂ ਦੇ ਕੋਲ ਜਾ ਕੇ ਗਏ ਤੇ ਆਪਣੇ ਮਿੱਠੇ ਬਚਨਾਂ ਦੇ ਨਾਲ, ਹੁਣ ਭਗਵਾਨ ਦੇ ਬਚਨਾਂ ਦੇ ਵਿੱਚ ਬੜੀ ਤਾਸੀਰ ਸੀ, ਕਮਾਲ ਦੀ ਤਾਕਤ ਸੀ, ਕਮਾਲ ਦੀ ਸ਼ਕਤੀ ਸੀ ਬਚਨਾਂ ਦੇ ਵਿੱਚ, ਬੜੀ ਤਾਸੀਰ ਸੀ ਜ਼ੁਬਾਨ ਦੇ ਵਿੱਚ। ਭਗਵਾਨ ਨੇ ਜਾ ਕੇ ਆਖਿਆ ਕਿ ਤੁਸੀਂ ਦਾੜ੍ਹੀਆਂ ਕੇਸ ਰੱਖੇ ਨੇ, ਕਟਾਓ ਇਹਨਾਂ ਨੂੰ ਪਰਾਂ। ਹਵਨ ਜੱਗ ਦੀ ਬੜੀ ਨਿੰਦਿਆ ਕੀਤੀ, ਵੇਦਾਂ ਦੀ ਸ਼ਾਸਤਰਾਂ ਦੀ ਨਿੰਦਿਆ ਕਰਦੇ ਨੇ, ਧਰਮ ਕਰਮ ਦੀ ਬੜੀ ਨਿੰਦਿਆ ਕਰਦੇ ਨੇ, ਇਸ਼ਨਾਨ ਦੀ ਬੜੀ ਨਿੰਦਿਆ ਕੀਤੀ, ਦਾਨ ਪੁੰਨ ਕਰਮ ਦੀ ਬੜੀ ਨਿੰਦਿਆ ਕੀਤੀ। ਬਚਨਾਂ ਦੇ ਵਿੱਚ ਐਸੀ ਤਾਸੀਰ ਸੀ ਕਿ ਉਹ ਸਾਰੇ ਦੈਂਤ ਜਿਹੜੇ ਨੇ ਉਹ ਮਿੱਠੇ ਬਚਨ ਸੁਣ ਕੇ ਗੱਲਾਂ ਵਿੱਚ ਲੱਗ ਗਏ, ਭਗਵਾਨ ਦੀਆਂ ਗੱਲਾਂ ਦੇ ਵਿੱਚ ਆ ਗਏ ਤੇ ਸਾਰੇ ਧਰਮ ਕਰਮ ਛੱਡ ਦਿੱਤੇ, ਕੇਸ ਮੁਨਾ ਦਿੱਤੇ, ਦਾੜ੍ਹੀਆਂ ਕਟਾ ਦਿੱਤੀਆਂ। ਇੱਕ ਗੱਲ ਮੈਂ ਇੱਥੇ ਇਹ ਵੀ ਅਰਜ਼ ਕਰਦਾ ਜਾਵਾਂ ਕਿ ਹਵਨ ਜੱਗ ਦੇ ਵਿੱਚ ਉਹੀ ਬੰਦਾ ਲੱਗ ਸਕਦਾ ਹੈ ਜਿਹਦੇ ਦਾੜ੍ਹੀ ਹੈ, ਜਿਹਦੇ ਕੇਸ ਨੇ। ਧਿਆਨ ਰੱਖਿਓ, ਜਿਹੜਾ ਬੰਦਾ ਆਪਣੇ ਕੇਸ ਕਟਾ ਲੈਂਦਾ ਹੈ ਨਾ, ਜਿਹੜਾ ਕੇਸਾਂ ਨੂੰ ਮੁੰਨਦਾ ਹੈ, ਕੇਸਾਂ ਦੀ ਬੇਅਦਬੀ ਕਰਦਾ ਹੈ, ਉਹਦਾ ਜਪ ਤਪ, ਉਹਦਾ ਧਰਮ ਕਰਮ, ਉਹਦੇ ਪੁੰਨ ਨਸ਼ਟ ਹੋ ਜਾਂਦੇ ਨੇ। ਇਸੇ ਕਰਕੇ ਭਗਵਾਨ ਨੇ ਇਸ ਤਰ੍ਹਾਂ ਦਾ ਰੂਪ ਧਾਰਿਆ, ਇਸ ਤਰ੍ਹਾਂ ਦਾ ਅਵਤਾਰ ਧਾਰਿਆ ਸੀ। ਉਹਨਾਂ ਦੈਂਤਾਂ ਨੇ ਆਪਣੇ ਕੇਸ ਮੁਨਾ ਦਿੱਤੇ, ਦਾੜ੍ਹੀਆਂ ਕਟਾ ਦਿੱਤੀਆਂ, ਧਰਮ ਕਰਮ ਸਾਰਾ ਜਿਹੜਾ ਸੀ ਉਹਨਾਂ ਦੇ ਪੁੰਨ ਕਰਮ ਉਹ ਨਸ਼ਟ ਹੋ ਗਏ, ਕਮਜ਼ੋਰ ਹੋ ਗਏ, ਛੀਣ ਹੋ ਗਏ। ਧਰਮ ਕਰਮ ਜਦੋਂ ਛੁੱਟ ਗਿਆ, ਇਹਨਾਂ ਨੂੰ ਕਮਜ਼ੋਰ ਹੋਇਆਂ ਵੇਖ ਕੇ ਦੇਵਤਿਆਂ ਨੇ ਫਿਰ ਇਹਨਾਂ ਦੇ ਉੱਤੇ ਆਕਰਮਣ ਕੀਤਾ ਤੇ ਚੁਣ ਚੁਣ ਕੇ ਦੈਂਤਾਂ ਨੂੰ ਮਾਰਿਆ, ਦੈਂਤਾਂ ਨੂੰ ਮਾਰਨਾ ਸ਼ੁਰੂ ਕੀਤਾ।
ਜਦੋਂ ਦੈਂਤਾਂ ਨੂੰ ਮਾਰਿਆ ਤੇ ਜਿਹੜਾ ਦੈਂਤਾਂ ਦਾ ਗੁਰੂ shukracharya ਸੀ ਨਾ, ਉਹ ਆਪਣੀ ਜਾਨ ਬਚਾਉਣ ਵਾਸਤੇ ਫਿਰ ਭਾਰਤ ਵਰਸ਼ ਨੂੰ ਛੱਡ ਕੇ ਤੇ ਪੱਛਮ ਵਾਲੇ ਪਾਸੇ ਚਲਾ ਗਿਆ। ਮਹਾਭਾਰਤ ਦੇ ਵਿੱਚ, ਮਹਾਭਾਰਤ ਗ੍ਰੰਥ ਜਦੋਂ ਆਪਾਂ ਪੜ੍ਹਾਂਗੇ ਨਾ, ਮਹਾਭਾਰਤ ਦੇ ਵਿੱਚ ਕਥਾ ਆਉਂਦੀ ਹੈ ਕਿ ਇੱਕ ਸਮੇਂ ਨਾ ਸਾਰੇ ਰਿਸ਼ੀ ਮੁਨੀ ਜੱਗ ਕਰਨ ਡਏ ਸਨ, ਹਵਨ ਜੱਗ ਕਰਨ ਡਏ ਸਨ ਤੇ ਉਹਦੇ ਵਿੱਚ ਰਿਸ਼ੀ ਮੁਨੀ ਹੁਣ ਬੋਲ ਕੇ ਪਾਠ ਕਰਦੇ ਨੇ, ਮੰਤਰ ਜਿਹੜੇ ਨੇ ਉਹ ਬੋਲ ਕੇ ਉਚਾਰਨ ਕਰਦੇ ਨੇ। ਸਾਰੇ ਰਿਸ਼ੀ ਮੁਨੀ ਬੋਲ ਕੇ ਜਿਹੜੇ ਸਨ ਹਵਨ ਜੱਗ ਕਰਨ ਡਏ ਸਨ। ਇਸ ਹਵਨ ਜੱਗ ਦੇ ਵਿੱਚ shukracharya ਵੀ ਬੈਠਾ ਹੋਇਆ ਸੀ। ਹਿੰਦੂ ਮਤ ਦੇ ਵਿੱਚ, ਸਨਾਤਨ ਮਤ ਦੇ ਵਿੱਚ ਹਵਨ ਜੱਗ ਤੇ ਤਿੰਨ ਵੇਦਾਂ ਦੇ ਮੰਤਰ ਪੜ੍ਹੇ ਜਾਂਦੇ ਨੇ, ਰਿਗਵੇਦ, ਸਿਆਮਵੇਦ ਤੇ ਯਜੁਰਵੇਦ। ਇਹਨਾਂ ਤਿੰਨ ਵੇਦਾਂ ਤੋਂ ਇਲਾਵਾ ਹੋਰ ਕਿਸੇ ਵੇਦ ਦੇ, ਚੌਥੇ ਵੇਦ ਦੇ, ਅਥਰਵ ਵੇਦ ਦੇ ਮੰਤਰ ਨਹੀਂ ਪੜ੍ਹੇ ਜਾਂਦੇ। ਅਥਰਵ ਵੇਦ ਨੂੰ ਕਲਯੁਗ ਦਾ ਜਿਹੜਾ ਗ੍ਰੰਥ ਮੰਨਿਆ ਗਿਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਇਸ ਅਥਰਵ ਵੇਦ ਨੂੰ ਕਲਯੁਗ ਦਾ ਵੇਦ ਦੱਸਣ ਡਏ ਨੇ ਆਪਣੀ ਬਾਣੀ ਦੇ ਵਿੱਚ, ਆਸਾ ਦੀ ਵਾਰ ਦੇ ਵਿੱਚ। ਤੁਸੀਂ ਪਾਠ ਸੁਣਦੇ ਹੋਵੋਗੇ, ਕਲ ਮਹਿ ਵੇਦ ਅਥਰਵਣ ਹੁਆ, ਨਾਉ ਖੁਦਾਈ ਅੱਲਾਹ ਭਇਆ, ਨੀਲ ਬਸਤਰਲੇ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਇਹ ਬਾਣੀ ਉਚਾਰਨ ਕੀਤੀ ਸੀ। ਸੋ ਇਹ ਅਥਰਵ ਵੇਦ ਜਿਹੜਾ ਹੈ ਇਹ ਕਲਯੁਗ ਦਾ ਵੇਦ ਹੈ, ਇਸੇ ਕਰਕੇ ਰਿਸ਼ੀ ਮੁਨੀ ਇਹਦਾ ਹਵਨ ਜਗ ਤੇ ਪਾਠ ਨਹੀਂ ਸਨ ਕਰਦੇ। ਪਹਿਲੇ ਤਿੰਨ ਵੇਦ ਪਹਿਲੇ ਤਿੰਨ ਯੁੱਗਾਂ ਦੇ ਮੰਨੇ ਗਏ ਨੇ, ਸਤਯੁਗ ਦਾ, ਤ੍ਰੇਤੇ ਦਾ ਤੇ ਦੁਆਪਰ ਦਾ। ਇਹ ਤਿੰਨ ਵੇਦ ਜਿਹੜੇ ਨੇ ਪਹਿਲੇ ਤਿੰਨ ਯੁੱਗਾਂ ਦੇ ਮੰਨੇ ਗਏ ਨੇ ਤੇ ਚੌਥਾ ਵੇਦ ਜਿਹੜਾ ਉਹ ਕਲਯੁਗ ਦਾ ਮੰਨਿਆ ਗਿਆ। ਇਸ ਅਥਰਵ ਵੇਦ ਦੇ ਵਿੱਚ ਬੁਰੀਆਂ ਸ਼ਕਤੀਆਂ, ਜਾਦੂ ਟੂਣਾ, ਕਾਲੇ ਇਲਮ, ਭੂਤ ਪ੍ਰੇਤ, ਇਹ ਚਮਤਕਾਰ, ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਹਵਨ ਜੱਗ ਦੇ ਵਿੱਚ ਇਸ ਨੂੰ ਨਹੀਂ ਪੜ੍ਹਿਆ ਜਾਂਦਾ। ਤੇ ਇਹ shukracharya ਜਿਹੜਾ ਸੀ ਉਸ ਹਵਨ ਜੱਗ ਦੇ ਵਿੱਚ ਬੈਠ ਕੇ ਉੱਚੀ ਬੋਲ ਕੇ ਨਹੀਂ ਸੀ ਉਹਨੂੰ ਪੜ੍ਹ ਰਿਹਾ, ਬੜਬੜਾਉਣ ਡਿਆ ਸੀ ਹੌਲੀ ਹੌਲੀ। ਦੂਸਰੇ ਰਿਸ਼ੀਆਂ ਮੁਨੀਆਂ ਨੇ ਵੇਖਿਆ ਵੀ ਇਹ ਕੌਣ ਹੈ, ਕਰਨ ਕੀ ਡਿਆ। ਪਤਾ ਲੱਗਿਆ ਕਿ ਇਹ shukracharya ਹੈ ਤੇ ਇਹ ਅਥਰਵ ਵੇਦ ਪੜ੍ਹਦਾ ਹੈ ਪਿਆ। ਤੇ ਉਸ ਨੂੰ ਉੱਥੋਂ ਉਠਾਇਆ ਗਿਆ ਤੇ ਉਹਨੂੰ ਉੱਥੋਂ ਬਾਹਰ ਕੱਢਿਆ ਗਿਆ। ਉੱਥੋਂ ਬਾਹਰ ਹੀ ਨਹੀਂ ਕੱਢਿਆ ਗਿਆ, ਮਹਾਭਾਰਤ ਦੇ ਵਿੱਚ ਕਥਾ ਆਉਂਦੀ ਹੈ, ਉਸ ਨੂੰ ਭਾਰਤ ਵਰਸ਼ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ ਗਿਆ। ਇਹ ਦੁਆਪਰ ਯੁੱਗ ਦੇ ਅਖੀਰ ਦੀ ਗੱਲ ਹੈ। ਦੁਆਪਰ ਯੁੱਗ ਜਦੋਂ ਖਤਮ ਹੁੰਦਾ ਹੈ ਤੇ ਇਹ shukracharya ਜਿਹੜਾ ਸੀ, shukracharya ਆਪਣੀ ਜਾਨ ਬਚਾਉਂਦਾ ਬਚਾਉਂਦਾ ਇਹ ਪੱਛਮ ਵਾਲੇ ਪਾਸੇ ਚਲਾ ਗਿਆ।
ਪੱਛਮ ਵਾਲੇ ਪਾਸੇ ਜਦੋਂ ਗਿਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਉੱਥੇ ਇੱਕ ਤਿਰਿਆ ਰਾਜ ਸੀ, ਇਸਤਰੀਆਂ ਦਾ ਰਾਜ ਸੀ, ਉੱਥੇ ਜਨਾਨੀਆਂ ਦਾ ਰਾਜ ਸੀ। ਉਹਨਾਂ ਨੂੰ ਪੁਰਸ਼ ਬੜਾ ਦੁਰਲੱਭ ਸੀ, ਉੱਥੇ ਕੋਈ ਬੰਦਾ ਨਹੀਂ ਸੀ। ਉਸ ਦੇਸ਼ ਦੀਆਂ ਦੋ ਰਾਣੀਆਂ ਸਨ। shukracharya ਨੇ ਉਹਨਾਂ ਦੇ ਨਾਲ ਵਿਆਹ ਕੀਤਾ। ਸੰਯੋਗ ਦੇ ਨਾਲ ਦੋਵਾਂ ਰਾਣੀਆਂ ਤੋਂ ਇੱਕ ਇੱਕ ਪੁੱਤਰ ਪੈਦਾ ਹੋਇਆ। ਜਦੋਂ ਉਹ ਦੋ ਪੁੱਤਰ ਪੈਦਾ ਹੋਏ ਦੋਵੇਂ ਰਾਣੀਆਂ ਤੋਂ, ਤੇ shukracharya ਜਦੋਂ ਵਾਪਸ ਪਰਤਣ ਲੱਗਾ ਤੇ ਉਹਨਾਂ ਰਾਣੀਆਂ ਨੇ ਪੁੱਛਿਆ ਵੀ ਇਹਨਾਂ ਦਾ ਦੇਸ਼, ਇਹਨਾਂ ਦਾ ਨਾਮ ਕੀ ਹੈ, ਇਹਨਾਂ ਦਾ ਦੇਸ਼ ਕਿਹੜਾ ਹੋਵੇਗਾ, ਇਹ ਕਿੱਥੋਂ ਦੇ ਰਾਜੇ ਹੋਣਗੇ? shukracharya ਆਖਣ ਲੱਗਾ ਕਿ ਇਹ ਜਿਹੜਾ ਇੱਕ ਈਸ਼ਵਰ ਤੋਂ ਪੈਦਾ ਹੋਇਆ, ਇਹਦਾ ਨਾਮ ਈਸਾ ਹੋਵੇਗਾ, ਤੇ ਦੂਸਰਾ ਜਿਹੜਾ ਮੂਸੇ ਦਾ ਬੀਜ ਹੈ, ਇਹ ਮੂਸਾ ਹੋਏਗਾ। ਮੂਸਾ ਭਾਵ ਮੇਰੇ ਵਰਗਾ, ਮੇਰੇ ਜੈਸਾ। ਆਪਾਂ ਆਮ ਕਰਕੇ ਸੰਸਕ੍ਰਿਤ ਦਾ ਇਹ ਵਰਡ, ਸੰਸਕ੍ਰਿਤ ਦਾ ਇਹ ਸ਼ਬਦ ਮੈਂ ਸਮਝਦਾ, ਜਿਸ ਤਰ੍ਹਾਂ ਜੈਸਾ, ਜਿਹੋ ਜਿਹਾ, ਤੈਸਾ, ਉਸੇ ਤਰ੍ਹਾਂ ਮੂਸਾ ਮੇਰੇ ਜਿਹਾ, ਮੇਰੇ ਵਰਗਾ, ਤੇ ਇਹ ਮੂਸਾ ਹੋਏਗਾ। ਤੇ ਇਸੇ ਕਰਕੇ ਹੀ ਸ਼ਾਇਦ ਮੁਸਲ ਈਮਾਨ, ਮੂਸੇ ਦੇ ਉੱਤੇ ਭਰੋਸਾ ਰੱਖਣ ਵਾਲੇ, ਮੂਸੇ ਦੇ ਉੱਤੇ ਈਮਾਨ ਲਿਆਉਣ ਵਾਲੇ ਜਿਹੜੇ ਨੇ ਉਹ ਮੁਸਲਮਾਨ ਹੋਣਗੇ। ਉਹਨਾਂ ਰਾਣੀਆਂ ਨੇ ਪੁੱਛਿਆ ਵੀ ਇਹਨਾਂ ਦਾ ਰਾਜ ਕਿਵੇਂ, ਇਹਨਾਂ ਨੂੰ ਰਾਜ ਕਿਵੇਂ ਮਿਲੇਗਾ, ਕਿੱਥੇ ਇਹ ਰਾਜ ਕਰਨਗੇ, ਇਹਨਾਂ ਦਾ ਦੇਸ਼ ਕਿਹੜਾ ਹੋਵੇਗਾ? ਤੇ ਉਸ ਵੇਲੇ ਫਿਰ shukracharya ਨੇ ਆਖਿਆ ਕਿ ਜਿਹੜਾ ਭਾਰਤ ਵਰਸ਼, ਜਿਹੜਾ ਮੇਰਾ ਦੇਸ਼, ਜਿਹੜਾ ਮਨੂ ਦਾ ਦੇਸ਼ ਹੈ, ਉੱਥੇ ਇਹਨਾਂ ਦਾ ਰਾਜ ਹੋਵੇਗਾ, ਇਹ ਉੱਥੇ ਆ ਕੇ ਰਾਜ ਕਰਨਗੇ। ਪਹਿਲਾਂ ਜਿਹੜੀ ਮੂਸੇ ਦੀ ਸੰਤਾਨ ਹੋਵੇਗੀ, ਜਿਹੜੀ ਮੂਸੇ ਦੀ ਔਲਾਦ ਹੋਵੇਗੀ, ਉਹ ਲੰਮਾ ਸਮਾਂ ਰਾਜ ਕਰੇਗੀ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਰਕਾਂ ਦਾ ਕਿੰਨਾ ਲੰਮਾ ਸਮਾਂ, ਮੁਗਲਾਂ ਦਾ, ਤੁਰਕਾਂ ਦਾ ਸਾਡੇ ਦੇਸ਼ ਦੇ ਉੱਪਰ, ਭਾਰਤ ਵਰਸ਼ ਦੇ ਉੱਪਰ ਰਾਜ ਰਿਹਾ। ਤੇ ਫਿਰ shukracharya ਨੇ ਆਖਿਆ ਕਿ ਜਿਹੜਾ ਈਸਾ ਹੈ, ਇਹਦੀ ਸੰਤਾਨ, ਇਹਦੀ ਔਲਾਦ ਮੇਰੇ ਦੇਸ਼ ਦੇ ਵਿੱਚ 100 ਸਾਲ ਤੱਕ ਰਾਜ ਕਰੇਗੀ। ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 100 ਸਾਲ ਤੱਕ ਅੰਗਰੇਜ਼ਾਂ ਨੇ ਰਾਜ ਕੀਤਾ ਸਾਡੇ ਉੱਤੇ, ਜਿਨ੍ਹਾਂ ਨੂੰ ਫਿਰੰਗੀ ਵੀ ਆਖਿਆ ਜਾਂਦਾ ਹੈ ਕਿ ਉਹ ਫਿਰ ਕੇ ਆਏ ਸਨ, ਇਸ ਕਰਕੇ ਫਿਰੰਗੀ ਆਖਿਆ ਜਾਂਦਾ ਹੈ। ਸੋ ਇਹ ਈਸਾ ਤੇ ਮੂਸਾ, ਈਸਾਈ ਧਰਮ ਤੇ ਮੁਸਲਮਾਨ ਇਸਲਾਮ ਧਰਮ ਜਿਹੜੇ ਨੇ, ਇਹ ਦੈਂਤਾਂ ਦੇ ਗੁਰੂ, ਦੈਂਤ ਗੁਰੂ shukracharya ਦੀ ਸੰਤਾਨ ਹਨ, ਉਹਨਾਂ ਦੀ ਔਲਾਦ ਹਨ, ਉਹਨਾਂ ਦੇ ਵਿੱਚੋਂ ਇਹ ਪੈਦਾ ਹੋਏ ਨੇ। ਸੋ ਇਹਨਾਂ ਦੇ ਵਿੱਚ ਨੈਗੇਟਿਵ ਹੀ ਨਹੀਂ, ਪੋਜ਼ਿਟਿਵ ਬੰਦੇ ਵੀ ਜਿਹੜੇ ਨੇ ਸ਼ੁਰੂ ਤੋਂ ਅਸੁਰਾਂ ਦੇ ਵਿੱਚ ਜਿਹੜੇ ਨੇ ਉਹ ਪੈਦਾ ਹੁੰਦੇ ਆਏ ਨੇ। ਰਾਖਸ਼ਾਂ ਦੇ ਵਿੱਚ ਵੀ ਬੜੇ ਬੜੇ ਚੰਗੇ ਬੰਦੇ ਪੈਦਾ ਹੋਏ ਨੇ। ਇਹ ਪਰਮੇਸ਼ਰ ਦੀ ਖੇਡ ਹੈ, ਉਹ ਜਿੱਥੇ ਮਰਜ਼ੀ ਆਪਣਾ ਭਗਤ ਪੈਦਾ ਕਰਦਾ ਹੈ। ਹਰਨਾਕਸ਼ ਦੇ ਘਰ ਦੇ ਵਿੱਚ ਪ੍ਰਹਿਲਾਦ ਨੂੰ ਉਹਨੇ ਪੈਦਾ ਕੀਤਾ।
ਰਾਵਣ ਦੇ ਘਰ ਦੇ ਵਿੱਚ ਹੀ ਰਾਵਣ ਦਾ ਭਰਾ ਜਿਹੜਾ ਸੀ ਵਿਭੀਸ਼ਣ, ਰਾਮ ਭਗਤ ਬਣ ਕੇ ਉਹ ਪੈਦਾ ਹੋਇਆ। ਪ੍ਰਹਿਲਾਦ ਵਰਗੇ, ਰਾਜੇ ਬਲੀ ਵਰਗੇ ਕਿੱਡੇ ਕਿੱਡੇ ਵੱਡੇ ਉਹ ਦਾਨਵੀਰ, ਦਾਨ ਕਰਨ ਵਾਲੇ ਦਾਨੀਆਂ ਦੇ ਵਿੱਚ ਰਾਜੇ ਬਲੀ ਦਾ ਬਹੁਤ ਵੱਡਾ ਨਾਮ ਆਉਂਦਾ ਹੈ ਦਾਨੀਆਂ ਦੇ ਵਿੱਚ। ਸੋ ਬੜੇ ਬੜੇ ਚੰਗੇ ਬੰਦੇ ਵੀ ਇਹਨਾਂ ਦੇ ਵਿੱਚ, ਬਾਬਾ ਫਰੀਦ ਵਰਗੇ, ਪੀਰ ਬੁੱਧੂ ਸ਼ਾਹ ਵਰਗੇ, ਮੀਆਂ ਮੀਰ ਵਰਗੇ। ਸੋ ਇਹਨਾਂ ਦੇ ਵਿੱਚ ਚੰਗੇ ਬੰਦੇ ਵੀ ਜਿਹੜੇ ਨੇ ਪਰਮੇਸ਼ਰ ਦੀ ਰਜ਼ਾ ਦੇ ਅਨੁਸਾਰ ਪੈਦਾ ਹੁੰਦੇ ਰਹੇ ਨੇ ਤੇ ਅਜੇ ਵੀ ਹੈਗੇ ਨੇ। ਸੋ ਇਹ ਕਥਾ ਜਿਹੜੀ ਅੱਜ ਦੀ ਇਹ ਸਾਖੀ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹੁਸ਼ਨਾਕ ਸਿੰਘ ਨੂੰ ਇਹ ਦੱਸਿਆ ਕਿ ਦਾਬੇ ਅਸੁਰ ਕੁਮਾਰ, ਅਸੁਰਾਂ ਦੇ ਉਹ ਕੁਮਾਰ ਜਿਹੜੇ ਨੇ ਆ ਕੇ ਇਹਨਾਂ ਨੂੰ ਦੱਬ ਲੈਣਗੇ। ਭਾਵ ਉਹ ਈਸੇ ਦੀ ਸੰਤਾਨ ਜਿਹੜੀ ਸੀ, ਜਿਹੜੇ ਗੋਰੇ ਅੰਗਰੇਜ਼, ਉਹਨਾਂ ਵੱਲ ਇੱਕ ਇਸ਼ਾਰਾ ਸੀ। ਤੁਰਕਾਂ ਦਾ ਰਾਜ ਤੇ ਉਸ ਵੇਲੇ ਚੱਲ ਹੀ ਰਿਹਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵੇਲੇ। ਸੋ ਤੁਰਕਾਂ ਤੋਂ ਬਾਅਦ ਇੱਕ ਇਸ਼ਾਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਰਨ ਡਏ ਸਨ ਕਿ ਉਹਨਾਂ ਅਸੁਰਾਂ ਦੇ ਪੁੱਤਰ ਆ ਕੇ ਤੁਹਾਨੂੰ ਦੱਬ ਲੈਣਗੇ, ਅੰਗਰੇਜ਼ ਤੁਹਾਡੇ ਉੱਤੇ ਰਾਜ ਕਰਨਗੇ ਅਜੇ 100 ਸਾਲ ਮੇਰੇ ਤੋਂ ਬਾਅਦ। ਇਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਸਾਡੀ ਜਾਣਕਾਰੀ ਵਾਸਤੇ ਸਾਨੂੰ ਪ੍ਰਾਪਤ ਹੋਈਆਂ ਨੇ। ਕਿੱਥੋਂ ਈਸਾ ਮਤ, ਕਿੱਥੋਂ ਮੂਸਾ ਮਤ, ਇਸਲਾਮ ਮਤ ਕਿੱਥੋਂ ਚੱਲਿਆ। ਅਗਲੀ 15ਵੀਂ ਸਾਖੀ ਜਿਹੜੀ ਹੈ ਉਹ ਵੀ ਬਹੁਤ ਜ਼ਿਆਦਾ ਦਿਲਚਸਪ ਹੈ, ਜਿਹਦੇ ਵਿੱਚ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਭਵਿੱਖਤ ਵਾਕ ਕੀਤੇ ਹਨ। ਅੱਜ ਇੱਥੇ ਹੀ ਖਿਮਾ ਮੰਗਦਾ, ਸਭ ਗੱਜ ਕੇ ਕਹੋ ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਧੰਨਵਾਦ, ਸਤਿ ਸ੍ਰੀ ਅਕਾਲ।